ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟ ਤੁਹਾਡੇ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਅੱਜ ਪੰਜਾਬ ਦੇ ਮੌਸਮ ਜਾਣੀ ਕਿ ਸੋਲਾਂ ਨਵੰਬਰ ਦੋ ਹਜ਼ਾਰ ਚੌਵੀ ਕਿਵੇਂ ਦੇ ਬਣਦੇ ਹਾਲਾਤ ਦਿਖਾਈ ਦੇ ਰਹੇ ਨੇ। ਮੀਂਹ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਸੀ, ਪਰ ਮੀਂਹ ਜਿਹੜਾ ਹੈ ਉਹ ਹੁਣ ਨਾ ਮਾਤਰ ਦੇ ਬਰਾਬਰ ਦਿਖਾਈ ਦੇ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਮੌਸਮ ਦੇ ਹਾਲਾਤ ਸੁਧਰਦੇ ਹੋਏ ਦਿਖਾਈ ਦੇ ਰਹੇ ਨੇ। ਪੱਛਮੀ ਹਵਾ ਚੱਲਣ ਦੇ ਕਾਰਨ ਬੀਤੀ ਕੱਲ੍ਹ ਤੋਂ ਚੰਗੀ ਧੁੱਪ ਲੱਗੀ ਹੈ, ਜਿਸ ਦੇ ਕਾਰਨ ਹੁਣ ਧੁੰਦ ਦਾ ਮਾਹੌਲ ਵੀ ਪੰਜਾਬ ਦੇ ਵਿੱਚੋਂ ਖਤਮ ਹੁੰਦਾ ਦਿਖਾਈ ਦੇ ਰਿਹਾ। ਸੈਟਲਾਈਟ ਇਮੇਜ ਦੇਖ ਲੈਂਦੇ ਆ ਤੇ ਨਾਲ ਦੀ ਨਾਲ ਤੁਸੀਂ ਵੀ ਕਮੈਂਟ ਕਰਕੇ ਦੱਸ ਦਿਓ ਤੁਹਾਡੇ ਇਲਾਕੇ ਦੇ ਵਿੱਚ ਧੁੰਦ ਦਾ ਮਾਹੌਲ ਹੁਣ ਖਤਮ ਹੋ ਚੁੱਕਿਆ ਜਾਂ ਨਹੀਂ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਕਮੈਂਟ ਬਾਕਸ ਵਿੱਚ ਜਾ ਕੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਕਿਵੇਂ ਦੇ ਹਾਲਾਤ ਨੇ ਧੁੰਦ ਵਗੈਰਾ ਦੇ, ਧੁੱਪ ਨਿਕਲੀ ਹੈ ਜਾਂ ਨਹੀਂ, ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ। ਚੈਨਲ ਸਬਸਕ੍ਰਾਈਬ ਕਰਨ ਨਾਲ ਤੁਹਾਨੂੰ ਇਹ ਫਾਇਦਾ ਹੋਵੇਗਾ, ਆਉਂਦੀ ਹਰੇਕ ਮੌਸਮ ਦੀ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇਗੀ। ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਪੰਜਾਬ ਦਾ ਮੌਸਮ ਸਾਫ਼ ਹੈ, ਕੋਈ ਬੱਦਲਵਾਈ ਸਿਸਟਮ ਨਹੀਂ ਹੈ। ਸਿਰਫ ਉੱਤਰੀ ਪੰਜਾਬ ਦੇ ਨੇੜੇ ਤੇੜੇ ਇੱਕ ਸਿਸਟਮ ਹਲਕਾ ਫੁਲਕਾ ਸਾਨੂੰ ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ ਦੇ ਨਜ਼ਦੀਕ ਦੇਖਣ ਨੂੰ ਮਿਲਦਾ ਹੈ, ਜੋ ਕਿ ਦੁਪਹਿਰ ਦੇ ਵੇਲੇ ਹਲਕੀ ਦਰਮਿਆਨੀ ਬੱਦਲਵਾਈ ਕਰ ਸਕਦਾ ਹੈ, ਪਰ ਉਸ ਤੋਂ ਵੱਡਾ ਇਸ ਦਾ ਕੋਈ ਅਸਰ ਦਿਖਾਈ ਨਹੀਂ ਦੇ ਰਿਹਾ। ਅਗਰ ਗੱਲ ਕੀਤੀ ਜਾਵੇ ਹਵਾਵਾਂ ਦੀ, ਤਾਂ ਹਵਾਵਾਂ ਦਾ ਰੁੱਖ ਅੱਜ ਫੇਰ ਪੰਜਾਬ ਦੇ ਵਿੱਚ ਪੱਛਮੀ ਦਿਸ਼ਾ ਤੋਂ ਹੀ ਰਹਿਣ ਵਾਲਾ ਹੈ ਤੇ ਪੱਛਮੀ ਦਿਸ਼ਾ ਦਿਸ਼ਾ ਤੋਂ ਜਦੋਂ ਵੀ ਹਵਾ ਚੱਲਦੀ ਹੈ ਤਾਂ ਪੰਜਾਬ ਦੇ ਵਿੱਚ ਮੌਸਮ ਕਲੀਅਰ ਹੋ ਜਾਂਦਾ ਹੈ ਤੇ ਕਿਸੇ ਤਰੀਕੇ ਦੀ ਵੀ ਜਿਹੜੀ ਧੁੰਦ ਹੈ ਉਹ <coughs> ਚੱਕ ਹੋ ਜਾਂਦੀ ਹੈ, ਜੋ ਕਿ ਤੁਹਾਨੂੰ ਹੁਣ ਦੇਖਣ ਨੂੰ ਮਿਲ ਰਿਹਾ। ਕਿਉਂਕਿ ਤੁਹਾਨੂੰ ਅਸੀਂ ਲਗਾਤਾਰ ਦੱਸ ਰਹੇ ਸੀ ਕਿ ਪੰਜਾਬ ਦੇ ਵਿੱਚ ਪੰਦਰਾਂ ਤਰੀਕ ਤੱਕ ਧੁੰਦ ਦਾ ਅਸਰ ਹੈ ਤੇ ਉਸ ਤੋਂ ਬਾਅਦ ਇਹ ਅਸਰ ਘਟ ਜਾਵੇਗਾ, ਸਿਰਫ ਸਵੇਰ ਸ਼ਾਮ ਦੀ ਧੁੰਦ ਰਹਿ ਜਾਵੇਗੀ, ਜੋ ਕਿ ਇਸੇ ਤਰੀਕੇ ਨਾਲ ਹੋਇਆ। ਬੀਤੀ ਕੱਲ੍ਹ ਧੁੱਪ ਚੰਗੀ ਪਈ ਹੈ ਦੁਪਹਿਰ ਦੇ ਵੇਲੇ ਤੇ ਹਵਾ ਪੱਛਮ ਦਿਸ਼ਾ ਤੋਂ ਚੱਲਣ ਦੇ ਕਾਰਨ ਅੱਜ ਸਵੇਰ ਤੋਂ ਹੀ ਮੌਸਮ ਕਲੀਅਰ ਪੰਜਾਬ ਦੇ ਬਹੁਤੇ ਹਿੱਸੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਤਾਪਮਾਨ ਦੀ ਗੱਲ ਕੀਤੀ ਜਾਵੇ, ਹੁਣ ਤਾਪਮਾਨ ਘਟੇ ਹੋਏ ਦਿਖਾਈ ਦੇ ਰਹੇ ਨੇ। ਪੰਜਾਬ ਦੇ ਵਿੱਚ ਅੱਜ ਤਾਪਮਾਨ ਮੈਕਸੀਮਮ ਉਨੱਤੀ ਤੀਹ ਡਿਗਰੀ ਜਾਣ ਦੀ ਉਮੀਦ ਹੈ, ਕਿਉਂਕਿ ਪੱਛਮੀ ਹਵਾ ਚੱਲਣ ਦੇ ਕਾਰਨ ਮੌਸਮ ਠੰਡਾ ਹੋ ਜਾਂਦਾ ਹੈ। ਹੁਣ ਜਿਹੜੇ ਸਿਸਟਮ ਬਣ ਰਹੇ ਨੇ, ਇਹ ਸਿਰਫ ਪਹਾੜੀ ਖੇਤਰਾਂ ਵਿੱਚ ਇਹ ਸਿਸਟਮ ਨੇ, ਜਿਨ੍ਹਾਂ ਦੀ ਪੰਜਾਬ ਦੇ ਵਿੱਚ ਆਉਣ ਦੀ ਉਮੀਦ ਅਠਾਈ ਉਨੱਤੀ ਤਰੀਕ ਤੋਂ ਪਹਿਲਾਂ ਕੋਈ ਵੀ ਜਾਪਦੀ ਦਿਖਾਈ ਨਹੀਂ ਦੇ ਰਹੀ। ਲਗਭਗ ਅਸੀਂ ਇਹ ਕਹਿ ਸਕਦੇ ਹਾਂ ਕਿ ਆਉਂਦੇ ਦੋ ਹਫ਼ਤੇ ਮੌਸਮ ਸਾਫ਼ ਬਣਿਆ ਰਹੇਗਾ, ਜੋ ਕਿ ਕਿਸਾਨਾਂ ਲਈ ਚੰਗੀ ਗੱਲ ਹੈ, ਕਿਉਂਕਿ ਕਣਕ ਦੀ ਬਿਜਾਈ ਦਾ ਸਮਾਂ ਚੱਲ ਰਿਹਾ ਹੈ। ਕਈ ਕਿਸਾਨ ਜਿਹੜੇ ਨੇ ਉਹ ਅਗੇਤੀ ਕਣਕ ਬੀਜ ਚੁੱਕੇ ਨੇ, ਉਹਨਾਂ ਦੀ ਪਾਣੀ ਲਗਾਉਣ ਦਾ ਵੀ ਸਮਾਂ ਨਜ਼ਦੀਕ ਆ ਰਿਹਾ ਹੈ, ਜਿਸ ਦੇ ਲਈ ਚੰਗੀ ਗੱਲ ਇਹ ਹੈ ਕਿ ਉਹ ਆਪਣੀ ਖੇਤ ਦੀ ਬਿਜਾਈ ਸਹੀ ਤਰੀਕੇ ਨਾਲ ਕਰ ਸਕਦੇ ਨੇ ਅਤੇ ਜਿਨ੍ਹਾਂ ਨੇ ਪਾਣੀ ਲਗਾਉਣਾ ਹੈ, ਸਪਰੇਅ ਕਰਨੀ ਹੈ, ਉਹਨਾਂ ਲਈ ਮੌਸਮ ਹੁਣ ਅਨੁਕੂਲ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਇਹ ਸੀ ਜੀ ਅਪਡੇਟ ਅੱਜ ਸੋਲਾਂ ਤਰੀਕ ਦੇ ਮੌਸਮ ਦੀ। ਬਾਕੀ ਦੁਪਹਿਰ ਤੇ ਸ਼ਾਮ ਦੀ ਜੋ ਵੀ ਅਪਡੇਟ ਹੋਵੇਗੀ ਤੁਹਾਡੇ ਤੱਕ ਜਲਦ ਲੈ ਕੇ ਹਾਜ਼ਰ ਹੋਵਾਂਗੇ। ਕੋਈ ਵੀ ਕਮੈਂਟ ਕਰਕੇ ਸੁਝਾਅ, ਤੁਹਾਡੀ ਕਿਸੇ ਤਰੀਕੇ ਦੀ ਸਲਾਹ ਹੋਵੇ, ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ। ਮਿਲਦੇ ਹਾਂ ਜੀ ਦੁਪਹਿਰ ਸ਼ਾਮ ਦੀ ਵੀਡੀਓ ਵਿੱਚ ਅਗਲੀ ਜਾਣਕਾਰੀ ਲੈ ਕੇ।